ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਘਵੀਰ ਸਿੰਘ, ਪਿੰਡ ਕੱਟੂਵਾਲਾ, ਤੁਹਾਡੇ ਨਾਲ ਬਸੰਤ ਰੁੱਤ ਬਾਰੇ ਕੁਝ ਕੁ ਸਤਰਾਂ ਸਾਂਝੀਆਂ ਕਰਦਾ ਹਾਂ। ਝੁਕ ਝੁਕ ਕਰੋ ਸਲਾਮਾਂ, ਰੁੱਤ ਬਸੰਤ ਦੀ ਆਈ ਏ। ਚਾਰੇ ਪਾਸੇ ਜਿਸਨੇ ਵੀਰੋ ਰੌਣਕ ਲਾਈ ਏ। ਚਾਰੇ ਪਾਸੇ ਵੀਰੋ ਜਿਸਨੇ ਰੌਣਕ ਲਾਈ ਏ। ਖੁਸ਼ੀਆਂ ਦੇ ਵਿੱਚ ਆ ਕੇ ਬੱਚੇ ਪਤੰਗ ਚੜ੍ਹਾਉਂਦੇ ਨੇ। ਨਵੀਂ ਰੁੱਤ ਦੇ ਦਰਸ਼ਨ ਕਰਕੇ ਗੀਤ ਉਹ ਗਾਉਂਦੇ ਨੇ। ਪਾ ਕੇ ਪੇਚੇ ਸੁੱਟਣ ਪਤੰਗਾਂ ਖੇਡ ਬਣਾਈ ਏ। ਝੁਕ ਝੁਕ ਕਰੋ ਸਲਾਮਾਂ, ਝੁਕ ਝੁਕ ਕਰੋ ਸਲਾਮਾਂ, ਰੁੱਤ ਬਸੰਤ ਦੀ ਆਈ ਏ। ਪਤਝੜ ਵਾਲੀ ਰੁੱਤ ਗਰੀਬਾਂ ਨੂੰ ਡਰਾਉਂਦੀ ਏ। ਕਰਫੂ ਵਾਲੇ ਦਿਨਾਂ ਵਾਂਗੂ ਅੰਦਰ ਬਿਠਾਉਂਦੀ ਏ। ਨਿੱਘੀ ਰੁੱਤ ਬਸੰਤ ਗਰੀਬਾਂ ਦੀ ਰਜਾਈ ਏ। ਝੁਕ ਝੁਕ ਕਰੋ ਸਲਾਮਾਂ, ਰੁੱਤ ਬਸੰਤ ਦੀ ਆਈ ਏ। ਓ ਵੇਖੋ ਮੇਲਣ ਵਾਂਗੂ ਸਰ੍ਹੋਂ ਨੇ ਰੂਪ ਵਟਾਇਆ ਏ। ਵੇਖੋ ਮੇਲਣ ਵਾਂਗੂ ਸਰ੍ਹੋਂ ਨੇ ਰੂਪ ਵਟਾਇਆ ਏ। ਤਿਤਲੀਆਂ ਅਤੇ ਭੌਰਿਆਂ ਦਾ ਵੀ ਮਨ ਲਲਚਾਇਆ ਏ। ਮਸਤੀ ਦੇ ਵਿੱਚ ਉੱਡਦੇ ਫਿਰਦੇ ਦੇਣ ਵਧਾਈ ਏ। ਝੁਕ ਝੁਕ ਕਰੋ ਸਲਾਮਾਂ, ਰੁੱਤ ਬਸੰਤ ਦੀ ਆਈ ਏ। ਝੁਕ ਝੁਕ ਕਰੋ ਸਲਾਮਾਂ, ਰੁੱਤ ਬਸੰਤ ਦੀ ਆਈ ਏ। ਮਿਲ ਕੇ ਬੂਟੇ ਸਾਰੇ ਵੀ ਅੱਜ ਭੰਗੜਾ ਪਾਉਂਦੇ ਨੇ। ਅੱਡ ਅੱਡ ਰੰਗਾਂ ਨਾਲ ਆਪਣੀ ਹੋਂਦ ਜਤਾਉਂਦੇ ਨੇ। ਵੇਖੋ ਰੱਬ ਦੀ ਲੀਲਾ ਧਰਤੀ ਕਿਵੇਂ ਸਜਾਈ ਏ। ਝੁਕ ਝੁਕ ਕਰੋ ਸਲਾਮਾਂ, ਰੁੱਤ ਬਸੰਤ ਦੀ ਆਈ ਏ। ਬਸੰਤ ਪੰਚਮੀ ਵਾਲਾ ਮੇਲਾ ਲੋਕ ਮਨਾਉਂਦੇ ਨੇ। ਬੱਚੇ ਬੁੱਢੇ ਪੀਲੇ ਰੰਗ ਦੇ ਕੱਪੜੇ ਪਾਉਂਦੇ ਨੇ। ਹੱਸਣਾ ਅਤੇ ਖੇਡਣਾ ਰੋਗਾਂ ਦੀ ਦਵਾਈ ਏ। ਹੱਸਣਾ ਅਤੇ ਖੇਡਣਾ ਰੋਗਾਂ ਦੀ ਦਵਾਈ ਏ। ਝੁਕ ਝੁਕ ਕਰੋ ਸਲਾਮਾਂ, ਰੁੱਤ ਬਸੰਤ ਦੀ ਆਈ ਏ। ਮਾਲਕ ਦੀ ਯਾਦ ਦੇ ਵਿੱਚ ਜਿਹੜੇ ਬਹਿੰਦੇ ਨੇ, ਮਾਲਕ ਦੀ ਯਾਦ ਵਿੱਚ ਤਾਂ ਜਿਹੜੇ ਬਹਿੰਦੇ ਨੇ, ਬਸੰਤ ਰੁੱਤ ਵਾਂਗੂ ਸਦਾ ਖਿੜੇ ਰਹਿੰਦੇ ਨੇ। ਕੱਟੂ ਵਾਲਿਆ ਮਨਮੁਖਾਂ ਨੇ ਤਿਉੜੀ ਪਾਈ ਏ। ਕੱਟੂ ਵਾਲਿਆ ਮਨਮੁਖਾਂ ਨੇ ਤਿਉੜੀ ਪਾਈ ਏ। ਝੁਕ ਝੁਕ ਕਰੋ ਸਲਾਮਾਂ, ਰੁੱਤ ਬਸੰਤ ਦੀ ਆਈ ਏ। ਚਾਰੇ ਪਾਸੇ ਜਿਸਨੇ ਵੀਰੋ ਰੌਣਕ ਲਾਈ ਏ। ਚਾਰੇ ਪਾਸੇ ਜਿਸਨੇ ਵੀਰੋ ਰੌਣਕ ਲਾਈ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।